Sidhu Moosewala ਦੇ ਕਤਲ ਨੂੰ ਲੈ ਕੇ ਇੱਕ ਅਹਿਮ ਖੁਲਾਸਾ ਹੋਇਆ ਹੈ। ਦਰਅਸਲ ਆਰੋਪੀ ਕੇਸ਼ਵ ਨੇ ਪੁਲਿਸ ਨੂੰ ਪੁੱਛਗਿੱਛ ਦੌਰਾਨ ਦੱਸਿਆ ਕਿ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਪਹਿਲਾਂ ਪ੍ਰਿਆਵਰਤ ਫੌਜੀ, ਦੀਪਕ ਮੁੰਡੀ ਸਮੇਤ ਬਾਕੀ ਸਾਰੇ ਆਰੋਪੀਆਂ ਨੇ AK-47 ਸਮੇਤ ਸਾਰੇ ਹਥਿਆਰਾਂ ਨੂੰ ਚਲਾ ਕੇ ਚੈੱਕ ਕੀਤਾ ਸੀ। ਉਹਨਾਂ ਨੇ ਡੱਬਵਾਲੀ ਦੇ ਪਿੰਡ ਸਕਤਾ ਖੇੜਾ ਦੇ ਖੇਤਾਂ 'ਚ ਸੁੰਨਸਾਨ ਥਾਂ ਤੇ ਪਿਸਤੌਲ ਨਾਲ ਗੋਲੀਆਂ ਚਲਾ ਕੇ ਅਭਿਆਸ ਕੀਤਾ ਸੀ। ਆਰੋਪੀ ਪ੍ਰਿਆਵਰਤ ਫੌਜੀ ਅਤੇ ਦੀਪਕ ਮੁੰਡੀ ਨੇ ਗ੍ਰੇਨੇਡ ਲਾਂਚ ਦੀ ਵਰਤੋਂ ਕਰਕੇ ਜਾਂਚ ਕਰਨ ਦੀ ਕੋਸ਼ਿਸ਼ ਕੀਤੀ ਸੀ। ਜਦੋਂ ਗ੍ਰੇਨੇਡ ਕੰਮ ਨਾ ਆਇਆ ਤਾਂ ਉਹਨਾਂ ਨੇ ਉਸ ਨੂੰ ਪੈਕ ਕਰਕੇ ਰੱਖ ਲਿਆ। ਸੂਤਰਾਂ ਨੇ ਦੱਸਿਆ ਕਿ ਗਾਇਕ ਸਿੱਧੂ ਮੂਸੇਵਾਲੇ ਦੇ ਨਾਲ ਭਾਰੀ ਪੁਲਿਸ ਸੁਰੱਖਿਆ ਕਾਰਨ ਵਿਦੇਸ਼ ਬੈਠੇ ਗੈਂਗਸਟਰ goldy brar ਨੇ ਕਤਲ ਲਈ ਗੈਂਗਸਟਰ ਨੂੰ ਵੱਡੀ ਮਾਤਰਾ 'ਚ ਪਿਸਤੌਲ ਅਤੇ AK-47 provide ਕਰਾਏ ਸੀ। ਇਸ ਦੇ ਨਾਲ ਹੀ goldy brar ਨੇ ਯੋਜਨਾ ਬਣਾਈ ਸੀ ਕਿ ਮੂਸੇਵਾਲੇ ਨੂੰ ਮਾਰਨ ਲਈ ਗੈਂਗਸਟਰ ਜੱਗੂ ਭਗਵਾਨਪੁਰੀਆ ਦੇ ਸ਼ੂਟਰ ਮਨਪ੍ਰੀਤ ਸਿੰਘ ਮੰਨਾ, ਜਗਰੂਪ ਰੂਪਾ ਅਤੇ ਤਿੰਨ ਹੋਰ ਆਰੋਪੀਆਂ ਦੀ ਪੁਲਿਸ ਦੀ ਵਰਦੀ ਪਾ ਕੇ ਫਰਜ਼ੀ ਪੁਲਿਸ ਵਾਲੇ ਬਣ ਕੇ ਮੂਸੇਵਾਲੇ ਦੇ ਘਰ ਜਾਣਗੇ। ਗੈਂਗਸਟਰ ਨੇ ਪੁਲਿਸ ਦੀ ਵਰਦੀ ਵੀ ਖਰੀਦੀ ਹੋਈ ਸੀ, ਪਰ ਪੁਲਿਸ ਦੀ ਵਰਦੀ ਫਿੱਟ ਨਹੀਂ ਆਈ ਅਤੇ ਆਰੋਪੀਆਂ ਕੋਲ ਵਰਦੀ ਦਾ ਅੱਧਾ ਸਮਾਨ ਵੀ ਨਹੀਂ ਸੀ। ਅਤੇ ਇਸ ਯੋਜਨਾ ਨੂੰ ਪੂਰਾ ਕਰਨ ਲਈ ਜਦੋਂ ਇੱਕ ਨੌਜਵਾਨ ਪੁਲਿਸ ਦੀ ਵਰਦੀ ਪਾ ਕੇ ਪੱਗ ਬੰਨ੍ਹ ਰਿਹਾ ਸੀ ਤਾਂ ਉਸਨੇ ਗੈਂਗਸਟਰ goldy brar ਨਾਲ ਗੱਲਬਾਤ ਕੀਤੀ, ਕਿਹਾ ਕਿ ਇਸ ਯੋਜਨਾ ਵਿੱਚ ਦੋ ਲੜਕੀਆਂ ਜਿਹੜੀਆਂ ਸ਼ਾਮਿਲ ਕਰਨੀਆਂ ਸੀ ਉਹ ਇੱਥੇ ਮੌਜੂਦ ਨਹੀਂ ਹੈ। ਯੋਜਨਾ ਵਿੱਚ ਸ਼ਾਮਿਲ ਦੋ ਲੜਕੀਆਂ ਨੇ ਮੂਸੇਵਾਲੇ ਦੇ ਘਰ ਵਿੱਚ ਜਾਲੀ ਪੁਲਿਸ ਵਾਲਿਆਂ ਦੇ ਨਾਲ ਪੱਤਰਕਾਰ ਬਣ ਕੇ ਦਾਖਲ ਹੋਣਾ ਸੀ। ਸੂਤਰਾਂ ਨੇ ਦੱਸਿਆ ਕਿ ਜਦੋਂ ਪੁਲਿਸ ਦੀ ਵਰਦੀ ਦਾ ਸਮਾਨ ਪੂਰਾ ਨਹੀਂ ਹੋਇਆ ਅਤੇ ਦੋਵੇਂ ਲੜਕੀਆਂ ਦਾ ਪ੍ਰਬੰਧ ਵੀ ਨਹੀਂ ਹੋਇਆ ਤਾਂ goldy brar ਨੇ ਇਸ ਯੋਜਨਾ ਨੂੰ ਰੱਦ ਕਰ ਦਿੱਤਾ। ਜਦੋਂ ਮੂਸੇਵਾਲੇ ਦੀ ਸਿਕਿਉਰਿਟੀ ਹਟਾਈ ਗਈ ਸੀ ਤਾਂ ਗੈਂਗਸਟਰ goldy brar ਨੇ ਆਰੋਪੀ ਕੇਸ਼ਵ ਨੂੰ ਫੋਨ ਕਰਕੇ ਕਿਹਾ ਕਿ ਹੁਣ ਮੂਸੇਵਾਲੇ ਕੋਲ ਪੁਲਿਸ ਸੁਰੱਖਿਆ ਨਹੀਂ ਹੈ, ਤੁਸੀਂ ਫਤਿਹਾਬਾਦ ਜਾ ਕੇ ਸਾਰੇ ਸਾਥੀਆਂ ਨੂੰ ਮਾਨਸਾ ਲੈ ਆਓ। ਇਸ ਤੋਂ ਬਾਅਦ ਕੇਸ਼ਵ ਬਾਈਕ ਤੇ ਫਤਿਹਾਬਾਦ ਗਿਆ ਅਤੇ ਆਪਣੇ ਸਾਥੀਆਂ ਨੂੰ ਆਪਣੇ ਨਾਲ ਮਾਨਸਾ ਲੈ ਆਇਆ। ਆਰੋਪੀ ਨੇ ਆਪਣਾ ਮੋਟਰਸਾਈਕਲ ਅੱਗੇ ਲਗਾ ਦਿੱਤਾ, ਜਦਕਿ ਹੋਰ ਸਾਥੀ ਗੱਡੀ ਸਮੇਤ ਉਸ ਦਾ ਪਿੱਛਾ ਕਰਕੇ ਮਾਨਸਾ ਪਹੁੰਚੇ ਸੀ। ਇਹ ਸਾਰੇ ਖੁਲਾਸੇ ਆਰੋਪੀ ਕੇਸ਼ਵ ਨੇ ਪੁਲਿਸ ਪੁੱਛਗਿੱਛ ਦੌਰਾਨ ਦੱਸੇ ਨੇ। ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਪੂਰੀ ਖਬਰ ਨੂੰ ਲੈ ਕੇ? ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰ ਦਿਓ। ਧੰਨਵਾਦ ਜੀ।